ਇਹ ਆ ਜੀ ਕਰਨੀ ਮਾਤਾ ਮੰਦਿਰ ਤੇ ਚੂਹਿਆਂ ਵਾਲਾ ਮੰਦਿਰ, ਜਿਹਨੂੰ ਕਹਿੰਦੇ ਕਿ ਚੂਹਿਆਂ ਵਾਲਾ ਮੰਦਿਰ। ਤੇ ਸਾਡੇ ਪੈਰਾਂ ਦੇ ਉੱਪਰ ਚੂਹੇ ਜਿਹੜੇ ਆ ਉਹ ਘੁੰਮਦੇ ਪਏ ਸੀਗੇ। ਤੇ ਅੱਜ ਪਿਛਲੀ ਵੀਡੀਓ ਜਿਨ੍ਹਾਂ ਨਹੀਂ ਦੇਖੀ, ਉਹ ਇਸ ਮੰਦਿਰ ਦੀ ਵੀਡੀਓ ਤੁਸੀਂ ਜ਼ਰੂਰ ਦੇਖ ਲਿਓ। ਹੁਣ ਇੱਥੋਂ ਗੁਰਦੁਆਰਾ ਸਾਹਿਬ ਜਾਵਾਂਗੇ। ਇੱਥੋਂ kolayat sahib ਤਕਰੀਬਨ ਇੱਥੋਂ 60 ਕੁ ਕਿਲੋਮੀਟਰ ਦੀ ਦੂਰੀ ਤੇ ਆ। ਇੱਥੋਂ ਹੁਣ ਅਸੀਂ ਵਾਪਸੀ ਚਾਲੇ ਮਾਰਨ ਲੱਗੇ ਆ ਤੇ ਇੱਥੋਂ ਨਿਕਲਦੇ ਆ ਕੋਲਾਇਤ ਵਾਸਤੇ। ਤੇ ਵੀਡੀਓ ਜਿਹੜੀ ਪਿਛਲੀ ਨਹੀਂ ਦੇਖੀ ਤਾਂ ਵੀਡੀਓ ਨੂੰ ਜ਼ਰੂਰ ਦੇਖ ਲਿਓ, ਇਸ ਮੰਦਿਰ ਦੀ ਚੂਹਿਆਂ ਵਾਲੀ ਵੀਡੀਓ। ਇਹ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਹੈ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਇਹ ਅੱਜ ਦਾ ਦਿਨ ਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੋਲਾਇਤ ਜਾ ਰਹੇ ਹਾਂ ਅਸੀਂ ਤੇ ਇੱਥੋਂ ਕਰਨੀ ਮਾਤਾ ਮੰਦਿਰ ਤੋਂ ਬਾਹਰ ਨਿਕਲੇ ਆ। ਪਿਛਲੀ ਵੀਡੀਓ ਤੁਸੀਂ ਦੇਖੀ ਹੋਏਗੀ ਕਿ ਕਰਨੀ ਮਾਤਾ ਮੰਦਿਰ ਤੁਹਾਨੂੰ ਦਿਖਾਇਆ ਸੀਗਾ, ਤੇ ਜਿਨ੍ਹਾਂ ਪਿਛਲੀ ਵੀਡੀਓ ਨਹੀਂ ਦੇਖੀ ਤਾਂ ਉਹ ਪਿਛਲੀ ਵੀਡੀਓ ਜ਼ਰੂਰ ਦੇਖ ਲਿਓ। ਤੇ ਇੱਥੋਂ ਕੋਲਾਇਤ ਜਿਹੜਾ ਵਾ ਇਹ ਰੋਡ ਤੇ ਸਿੰਗਲ ਆ, ਲੇਕਿਨ ਰੋਡ ਵੱਡਾ ਵਾ, ਲੇਕਿਨ ਰੋਡ ਵਧੀਆ ਵਾ। ਇੱਥੋਂ ਤਕਰੀਬਨ 53 ਕੁ ਕਿਲੋਮੀਟਰ ਦੇ ਕਰੀਬ kolayat gurudwara sahib. ਅੱਜ ਕੋਸ਼ਿਸ਼ ਕਰਦੇ ਆ ਤੇ ਉੱਥੇ ਰੁਕਦੇ ਆ। ਤੇ ਜਿਹੜਾ ਕਾਲਪੀ ਰਿਸ਼ੀ ਸੀਗਾ ਉਹ ਉਸ ਨੂੰ ਗੁਰੂ ਨਾਨਕ ਸਾਹਿਬ ਇਸ ਸ਼ਹਿਰ ਦੇ ਵਿੱਚ ਮਿਲੇ ਸੀਗੇ ਜਿੱਥੇ ਅਸੀਂ ਚੱਲੇ ਹਾਂ। ਤੇ ਬਾਕੀ ਕੀ ਉੱਥੋਂ ਦਾ ਇਤਿਹਾਸ ਆ, ਉਹ ਸਾਰਾ ਇਸੇ ਹੀ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਲਾਸਟ ਤੱਕ। ਕਰਨੀ ਮਾਤਾ ਮੰਦਿਰ ਤੋਂ ਚੱਲ ਕੇ ਤਕਰੀਬਨ 15 ਕੁ ਕਿਲੋਮੀਟਰ ਅੱਗੇ ਆ ਕੇ ਰੁਕੇ ਅਸੀਂ। ਤੇ ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਰਾਜਸਥਾਨ ਦੀ ਸੀਰੀਜ਼ ਜਿਹੜੀ ਆ ਉਹ ਚੱਲਦੀ ਪਈ ਹੈ। ਤੁਸੀਂ ਪਿਛਲੀ ਵੀਡੀਓ ਜਿਹਨੇ ਨਹੀਂ ਦੇਖੀ, ਉਹ ਕਰਨੀ ਮਾਤਾ ਮੰਦਿਰ ਯਾਨੀ ਕਿ ਚੂਹਿਆਂ ਵਾਲਾ ਮੰਦਿਰ, ਉਹਦੀ ਵੀਡੀਓ ਤੁਸੀਂ ਜ਼ਰੂਰ ਦੇਖ ਲਿਓ। ਤੇ ਘੋੜੇ ਸਾਡੇ ਜਿਹੜੇ ਨੇ ਉਹ ਤਿਆਰ ਨੇ। ਅੱਜ ਇਸ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਗੁਰੂ ਨਾਨਕ ਸਾਹਿਬ ਜਿੱਥੇ ਆਏ ਨੇ, kolayat sahib ਆਏ ਨੇ ਤੇ ਕਾਲਪੀ ਰਿਸ਼ੀ ਨੂੰ ਇੱਥੇ ਮਿਲੇ ਸੀਗੇ। ਤੇ ਕੀ ਉੱਥੋਂ ਦਾ ਇਤਿਹਾਸ ਆ ਗੁਰੂ ਨਾਨਕ ਸਾਹਿਬ ਦੇ ਆਉਣ ਦਾ, ਉਹ ਸਾਰਾ ਇਸੇ ਵੀਡੀਓ 'ਚ ਤੁਹਾਨੂੰ ਵੇਖਣ ਨੂੰ ਮਿਲੇਗਾ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਇੱਕ ਹਾਈਪ ਦਾ ਬਟਨ ਆਉਂਦਾ, ਉਹ ਵੀ ਜ਼ਰੂਰ ਦਬਾਇਆ ਕਰੋ। ਤੇ ਕਿਉਂਕਿ ਜ਼ੋਰ ਲੱਗਦਾ ਕਿੰਨੀ ਦੂਰ ਅੱਜ ਤਕਰੀਬਨ ਜਦੋਂ ਦਾ ਅਸੀਂ ਪਿੰਡੋਂ ਚੱਲੇ ਆ ਤਾਂ 950 ਕਿਲੋਮੀਟਰ ਜਿਹੜਾ ਉਹ ਮੋਟਰਸਾਈਕਲ ਚਲਾ ਚੁੱਕੇ ਆ। ਤੇ ਹੁਣ ਇੱਥੋਂ ਕੋਲਾਇਤ ਸਾਹਿਬ ਜਿਹੜਾ ਵਾ ਕਰਨੀ ਮਾਤਾ ਮੰਦਿਰ ਤੋਂ ਚੱਲ ਕੇ ਤਕਰੀਬਨ 54 ਕੁ ਕਿਲੋਮੀਟਰ ਦਾ ਸਫ਼ਰ ਸੀਗਾ ਤੇ ਇੱਥੋਂ ਚੱਲ ਕੇ ਹੁਣ ਤਕਰੀਬਨ ਰਹਿ ਗਿਆ ਸਾਡਾ 45 ਕਿਲੋਮੀਟਰ ਦਾ ਸਫ਼ਰ। ਤੇ ਇੱਧਰ ਆ ਗਏ ਜੀ ਸਾਡੇ
ਅਸੀਂ ਚੱਲੇ ਜੀ ਰਾਜਸਥਾਨ ਯਾਤਰਾ ਕਰਨ।
ਪੰਜਾਬੀ ਭਰਾ ਸਾਡੇ, ਮਿਲੇ ਨੇ ਖਲੋ ਕੇ ਤੇ ਹੱਥ ਸੁੱਟ ਕੇ ਤੇ ਫਿਰ ਚੱਲੇ ਨੇ।
ਮੇਰਾ ਪਿੰਡ ਹੈ ਚੰਨੋ।
ਕੀ ਹਾਲ ਆ ਜੀ?
ਹਾਂ, ਹੋਰ ਠੀਕ ਠਾਕ ਹੋ?
ਠੀਕ ਹੋ? ਤੇ ਮਿਲ ਕੇ ਬਹੁਤ ਪ੍ਰੇਮੀ ਲੋਕ ਨੇ ਇੱਧਰ ਦੇ, ਪੰਜਾਬੀ ਨਹੀਂ ਆ, ਰਾਜਸਥਾਨੀ ਆ, ਲੇਕਿਨ ਮਿਲ ਕੇ ਜਾਂਦੇ ਨੇ। ਤੇ ਜੁੜੇ ਰਹੋ ਇਸ ਵੀਡੀਓ 'ਚ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਜਦੋਂ ਦੇ ਅਸੀਂ ਚੱਲੇ ਆ ਉਦੋਂ ਦਾ ਪਹਿਲਾ ਪਿੰਡ ਲੰਘਿਆ ਜੀ, ਇਹ ਜਾਂਗਲਾ ਕਰਕੇ ਨਾਮ ਆ ਇਹਦਾ ਪਿੰਡ ਦਾ। ਤੇ ਜਿੱਦਾਂ ਦੀਆਂ ਪੁਰਾਣੀਆਂ ਵਾਈਬ ਨਹੀਂ ਹੁੰਦੀਆਂ ਹੁੰਦੀਆਂ ਰਾਜਸਥਾਨ ਦੀਆਂ ਫਿਲਮਾਂ ਦੀਆਂ, ਉਹ ਵਾਲੀ ਆ ਰਹੀ ਹੈ। ਜਿੱਦਾਂ ਪੁਰਾਣੀ ਫਿਲਮ, ਪੁਰਾਣੀਆਂ ਫਿਲਮਾਂ, ਗੁਲਾਮੀ ਫਿਲਮ, ਉਹਦੇ ਵਿੱਚ ਪੁਰਾਣੇ ਕਲਚਰ ਰੇਤੇ ਦੇ ਸਾਈਡਾਂ ਦੇ ਉੱਤੇ ਬਹੁਤ ਇਹੋ ਜਿਹੀ ਵਾਈਬ ਜਿਹੜੀ ਆ ਉਹ ਆ ਰਹੀ ਹੈ ਇਸ ਏਰੀਏ ਦੀ। ਇਹ ਏਰੀਆ ਪਿੰਡਾਂ ਦਾ ਏਰੀਆ ਜਿੱਧਰੋਂ ਅਸੀਂ ਲੰਘਦੇ ਪਏ ਹਾਂ। ਰਹਿ ਗਿਆ ਜੀ ਤਕਰੀਬਨ 20-22 ਕਿਲੋਮੀਟਰ ਕੋਲਾਇਤ। ਤੇ ਗੁਰਦੁਆਰਾ ਕੋਲਾਇਤ ਸਾਹਿਬ ਜਾਂਦੇ ਆ, ਪਹਿਲੀ ਪਾਤਸ਼ਾਹੀ, ਤੇ ਉੱਥੇ ਜਾ ਕੇ ਹੁਣ ਤੁਹਾਨੂੰ ਇਤਿਹਾਸ ਦੱਸਾਂਗੇ। ਤੇ ਰਸਤੇ ਦਾ ਮਾਹੌਲ ਮੈਂ ਦੇਖ ਰਿਹਾ, ਰਸਤੇ ਦੇ ਵਿੱਚ ਘਰ ਜਿਹੜੇ ਆ ਉਹ ਪਾਣੀ ਨਾਲ ਪਤਾ ਨਹੀਂ ਕਿਵੇਂ ਸਰਵਾਈਵ ਕਰਦੇ ਹੋਣਗੇ ਇਸ ਏਰੀਏ ਦੇ ਲੋਕ। ਪਾਣੀ ਜਿਹੜਾ ਵਾ ਕਹਿੰਦੇ ਦੂਰੋਂ ਪਾਣੀ ਲੈ ਕੇ ਆਉਣਾ ਪੈਂਦਾ ਵਾ, ਤੇ ਇੱਕ ਇਹਨਾਂ ਚੀਜ਼ਾਂ ਤੋਂ ਬਚਾ ਕੇ, ਇਹ ਚੀਜ਼ਾਂ ਤੋਂ ਬਚਾ ਕੇ ਡੰਗਰਾਂ ਤੋਂ, ਇਹ ਬਹੁਤ ਸੜਕਾਂ ਦੇ ਉੱਪਰ ਨੇ। ਇਸ ਏਰੀਏ 'ਚ ਥੋੜ੍ਹਾ ਜਿਹਾ ਸਪੀਡ ਦਾ ਲਿਮਟ ਨਾਲ ਹੀ ਸਪੀਡ ਚਲਾਉਣੀ ਹੈ। ਤੇ ਢਾਬੇ ਤਰ੍ਹਾਂ ਤਰ੍ਹਾਂ ਦੇ ਥਾਂ ਥਾਂ ਤੇ, ਤੇ ਢਾਬੇ ਸਾਰੇ ਉੱਪਰੋਂ ਕੱਚੇ ਨੇ, ਯਾਨੀ ਕਿ ਕਾਹੀ ਪਾਈ ਹੋਈ ਹੈ ਉੱਪਰ, ਤੇ ਸਾਈਡਾਂ ਤੇ ਸਾਰਾ ਬੀਹੜ ਕਹਿ ਦਈਏ ਜਿਹਨੂੰ, ਜੰਗਲ ਕਹਿ ਦਈਏ, ਕਿੱਕਰਾਂ ਤੇ ਟਿੱਬੇ, ਰੇਤਾ ਦੋਵੇਂ ਪਾਸੇ। ਇਹ ਅਸੀਂ ਰੋਡ ਤੇ ਜਾਂਦੇ ਜਾਂਦੇ ਰੁਕੇ ਆ ਤੇ ਇਹ ਦੇਖੋ ਸਰੋਂ ਬੀਜੀ ਹੋਈ ਆ ਖੇਤ ਦੇ ਵਿੱਚ। ਇਹ ਦੇਖੋ ਪਾਣੀ, ਫੁਹਾਰੇ ਜਿਹੜੇ ਆ ਉਹ, ਆਹ ਚੀਜ਼ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਬਾਲਟੀ ਆ ਤੇ ਫੁਹਾਰਿਆਂ ਦੇ ਨਾਲ ਪਾਣੀ ਦਿੰਦੇ ਨੇ ਤੇ ਇਸੇ ਬਾਲਟੀ 'ਚ ਯੂਰੀਆ ਨੂੰ ਘੋਲ ਦਿੰਦੇ ਨੇ ਤੇ ਇਸੇ ਬਾਲਟੀ ਦੇ ਪਾਣੀ ਰਾਹੀਂ ਯੂਰੀਆ ਜਿਹੜੀ ਖਾਦ ਵਾ ਉਹ ਸਾਰੀ ਇਹਨਾਂ ਨੂੰ ਫੁਹਾਰਿਆਂ ਦੇ ਰਾਹੀਂ ਜਿਹੜੀ ਆ ਖਾਦ ਜਿਹੜੀ ਪੂਰੀ ਪਾਣੀ ਦੇ ਰਾਹੀਂ ਜਿਹੜੀ ਆ ਜ਼ਮੀਨ ਦੇ ਵਿੱਚ ਮਿਕਸ ਹੋ ਜਾਂਦੀ ਆ। ਇਹ ਦੇਖੋ ਫੁਹਾਰੇ ਚੱਲ ਰਹੇ ਆ। ਇਹ ਜਿਹੜੇ ਫੁਹਾਰੇ ਨੇ ਇਹ ਤਕਰੀਬਨ 1.5 ਘੰਟੇ ਬਾਅਦ ਕਹਿੰਦੇ ਅਸੀਂ ਇਹਦੀ ਸਾਈਡ ਨੂੰ ਬਦਲਦੇ ਆ। 1.5 ਘੰਟਾ ਇੱਕੋ ਸਾਈਡ ਤੇ ਚੱਲਦੇ ਰਹਿੰਦੇ ਨੇ, ਉਸ ਤੋਂ ਬਾਅਦ ਇਸ ਨੂੰ ਬਦਲਿਆ ਜਾਂਦਾ ਵਾ। ਤੇ ਇਹ ਸਰੋਂ ਬੀਜੀ ਹੋਈ ਆ ਤੇ ਇਸ ਪਾਸੇ ਆ ਦੂਸਰੇ ਪਾਸੇ ਮੇਰੇ ਜਿਹੜੀ ਆ ਉਹ ਮੂੰਗਫਲੀ ਦੀ ਖੇਤੀ ਆ। ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਆ, ਜਿਹੜੀ ਖਾਦ ਜਿਹੜੀ ਆ ਇਹਦੇ ਚ ਘੋਲ ਕੇ ਤੇ ਫੇਰ ਅੱਗੇ ਜਾਂਦੀ ਆ। ਹੁਣ ਮੈਂ ਤੁਹਾਨੂੰ ਮੂੰਗਫਲੀ ਦੇ ਖੇਤ ਵੀ ਦਿਖਾਉਣਾ।
ਇਹ ਆ ਜੀ ਰੋਡ ਦੇ ਦੂਸਰੀ ਸਾਈਡ ਤੇ।
ਤੇ Tung ਸਾਹਿਬ, ਬਚਪਨ ਦੀਆਂ ਯਾਦਾਂ ਆ ਗਈਆਂ ਜਦੋਂ ਅਸੀਂ ਆਪਣੇ ਗੁਆਂਢੀਆਂ ਦੇ ਨਾਲ ਖੇਤਾਂ 'ਚ ਜਾਂਦੇ ਸੀ ਨਾ, ਤੇ ਮੂੰਗਫਲੀ ਤੋੜਦੇ ਸੀਗੇ ਤੇ ਟਾਂਗਰ ਇਕੱਠਾ ਹੋ ਜਾਂਦਾ ਮੂੰਗਫਲੀ।
ਹਾਂਜੀ, ਹਾਂ, ਹਾਂ, ਹਾਂ,
ਐਸੇ ਤਰ੍ਹਾਂ ਹੀ ਗਿੱਲੀ ਨੂੰ ਅੱਗ ਲਾ ਕੇ ਭੁੰਨੀ ਆ ਜਿਹੜੀ ਨਾ ਕੱਚੀ ਮੂੰਗਫਲੀ, ਉਹਦੇ ਵਰਗਾ ਸਵਾਦ ਕਿਤੇ ਨਹੀਂ ਆਉਂਦਾ।
ਓਏ ਹੋਏ,
ਪਰ ਜਿਹੜੀ ਪੰਜਾਬ 'ਚ ਹੁਣ ਮੂੰਗਫਲੀ ਜਾ ਰਹੀ ਹੈ ਨਾ, ਉਹ ਸਾਰੀ ਇੱਥੋਂ ਜਾ ਰਹੀ ਹੈ।
ਆ ਜਿਹੜੀ ਆਲੇ ਢੇਰ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਮੂੰਗਫਲੀ ਆ। ਇਹ ਮੂੰਗਫਲੀ ਇਹਦੇ ਨਾਲ ਤੋੜੀ ਜਾਏਗੀ ਤੇ ਇਹ ਫਿਰ ਮੂੰਗਫਲੀ ਜਿਹੜੀ ਆ ਪੰਜਾਬ ਨੂੰ ਜਾਏਗੀ।
ਬਿਲਕੁਲ। ਇਹ ਥੱਲੇ ਵੀ ਪਏ ਨੇ ਦੇਖੋ ਮੂੰਗਫਲੀ ਦੇ ਆ ਖੇਤ ਦੇ ਵਿੱਚ ਨਾ, ਇਹ ਮੂੰਗਫਲੀ ਪਈ ਹੈ ਤੇ ਇਹਦੀ ਵੀ ਚੁਗਾਈ ਹੋਈ ਜਾਊਗੀ।
ਹਾਂ, ਮੂੰਗਫਲੀ ਜਿਹੜੀ ਆ ਖੇਤਾਂ ਦੇ ਵਿੱਚ ਥੱਲੇ ਡਿੱਗੀ ਹੋਈ ਆ, ਇਹਨੂੰ ਵੀ ਚੁਗਿਆ ਜਾਏਗਾ ਬਾਅਦ ਵਿੱਚ। ਜਿੰਨੀ ਮੂੰਗਫਲੀ ਆ ਪਹਿਲਾਂ ਢੇਰ ਲਗਾਇਆ ਗਿਆ, ਫਿਰ ਇਹਨੂੰ ਚੁਗਿਆ ਜਾਏਗਾ।
ਤੇ Tung ਸਾਹਿਬ ਚਿੱਬੜ ਵੀ ਪਏ ਨੇ,
ਹਾਂ, ਚਿੱਬੜ ਵੀ ਲੱਗੇ ਹੋਏ ਆ ਪੁਰਾਣੇ।
ਚਿੱਬੜ ਵੀ ਦੇਖੋ।
ਕਿਆ ਬਾਤ ਆ ਜੀ, ਮਤਲਬ ਰਾਜਸਥਾਨ ਦੀ ਜਿਹੜੀ ਵਾਈਬ ਨਾਲੇ ਉਹ ਪੁਰਾਣੇ ਪੰਜਾਬ ਵਾਲੀ ਆ।
ਬਿਲਕੁਲ,
ਇਸ ਤਰ੍ਹਾਂ ਪੁਰਾਣੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇਹ ਚੀਜ਼ਾਂ ਸਾਨੂੰ ਮਿਲਦੀਆਂ ਹੁੰਦੀਆਂ ਸੀਗੀਆਂ ਪਹਿਲੇ।
ਅੱਜ ਤੋਂ 30 ਸਾਲ ਪਹਿਲਾਂ ਮਿਲ ਜਾਂਦੇ।
ਗਿੱਲ ਸਾਹਿਬ, ਆ ਪੁਰਾਣੀਆਂ ਯਾਦਾਂ, ਬੇਰ,
ਹਾਂਜੀ ਹਾਂਜੀ, ਬੇਰੀਆਂ ਦੇ ਬੇਰ ਖਾਣੀਏ,
ਬੇਰੀਆਂ ਦੇ ਬੇਰ ਖਾਣੀਏ, ਕਹਿੰਦੇ ਸਾਨੂੰ ਗਿਟਕਾਂ ਗਿਣ ਤੇ ਰੱਖ ਲੈ।
ਬੇਰ ਬਹੁਤ ਲੱਗੇ ਹੋਏ ਨੇ Tung ਸਾਹਿਬ।
ਵੇਖੋ ਬੇਰ ਜਿਹੜੇ ਆ ਨਾ, ਇਹ ਪੁਰਾਣੀਆਂ ਯਾਦਾਂ ਨੇ ਤੇ ਬਹੁਤ ਮਿੱਠੇ ਬੇਰ ਨੇ ਤੇ ਸੜਕਾਂ ਦੇ ਬਿਲਕੁਲ ਕੰਢੇ ਦੇ ਉੱਤੇ ਲੱਗੇ ਹੋਏ ਆ।
ਤੇ ਲੱਗੇ ਹੋਏ ਨੇ ਜੀ ਬਿਲਕੁਲ।
ਤੇ ਸੜਕ ਦੇ ਬਿਲਕੁਲ ਕੰਢੇ ਦੇ ਉੱਤੇ ਮੋਟਰਸਾਈਕਲ ਲਗਾ ਕੇ ਅਸੀਂ ਤੇ ਬੇਰ ਖਾ ਰਹੇ ਆ। ਤੇ ਪਹਿਲੇ ਪਹਿਲੇ ਦਿਨ ਸਾਨੂੰ ਬੇਰਾਂ ਦੀ ਝਾਤ ਪਈ ਆ ਕਿ ਬੇਰ ਵੀ ਲੱਗੇ ਹੋਏ ਆ। ਤੇ ਇਹ ਬੇਰ ਹੁਣ ਅਸੀਂ ਖਾਂਦੇ ਆ ਤੇ ਫਿਰ ਇੱਥੋਂ ਅੱਗੇ ਚਾਲੇ ਮਾਰਦੇ ਆ। ਇਹ ਆ ਜੀ ਬੇਰ, ਦੇਖੋ ਵਿਟਾਮਿਨ ਸੀ ਕਿੰਨਾ ਹੀ ਸ਼ਾਨਦਾਰ ਨੇ, ਬਿਲਕੁਲ ਵਧੀਆ ਬੇਰ ਨੇ,
ਵਿਟਾਮਿਨ ਸੀ ਪੂਰਾ ਕਰਾਂਗੇ। ਇੱਧਰ ਤੋੜ ਰੱਖੇ ਨੇ, ਦੱਸੋ ਜੀ ਖਾ ਕੇ।
ਬਹੁਤ ਮਿੱਠੇ ਆ।
ਚਲੋ ਜੀ ਬੇਰ ਖਾਂਦੇ ਆ ਤੇ ਫਿਰ ਅੱਗੇ ਵੱਲ ਵਧਦੇ ਆ।
ਬਈ ਅਸੀਂ ਤਾਂ ਬੇਰ ਖਾ ਲਏ ਆ, ਪਰ ਆ ਜਿੰਨੀਆਂ ਵੀ ਸਾਈਡਾਂ ਤੇ ਤੁਸੀਂ ਦੇਖ ਰਹੇ ਹੋ ਨਾ, ਇਹ ਸਭ ਬੇਰੀਆਂ ਨੇ। ਛੋਟੇ ਛੋਟੀਆਂ, ਜਿੱਦਾਂ ਮਲਿਆਂ ਦੇ ਵਿੱਚ ਬੇਰੀਆਂ ਉੱਗੀਆਂ ਹੁੰਦੀਆਂ ਸੀਗੀਆਂ ਬਾਹਰ, ਤੇ ਛੋਟੇ ਛੋਟੇ ਬੇਰ ਖਾਂਦੇ ਸੀ, ਬਹੁਤ ਮਿੱਠੇ ਬੇਰ ਨੇ। ਇਹ ਸਭ ਬੇਰੀਆਂ ਨੇ ਸਾਈਡਾਂ ਦੇ ਉੱਤੇ, ਸੜਕਾਂ ਦੇ ਦੋਨੇ ਸਾਈਡ ਤੇ। ਕੁਝ ਤੇ ਤਾਰ ਲੱਗੀ ਹੋਈ ਹੈ, ਵਾੜ ਲੱਗੀ ਹੋਈ ਹੈ ਤੇ ਉਹਨਾਂ ਦੀ ਪੈਲੀਆਂ 'ਚ ਨੇ ਕਈਆਂ ਦੀਆਂ, ਕਈ ਜਿਹੜੇ ਰੋਡ ਦੇ ਕੰਢੇ ਤੇ ਨੇ। ਆਹ ਜਿਹੜੇ ਤੁਸੀਂ ਡੰਡੇ ਦੇਖ ਰਹੇ ਹੋ ਨਾ ਰੋਡ ਦੇ ਉੱਤੇ, ਇਹਨਾਂ ਦੇ ਨਾਲ ਨਾਲ ਤਾਰ ਲੱਗੀ ਹੋਈ ਹੈ ਤੇ ਤਾਰ ਦੇ ਵਿੱਚ ਕਰੰਟ ਛੱਡਿਆ ਹੋਇਆ। ਉਹ ਐਵੇਂ ਕੋਈ ਥੋੜਾ ਜਿਹਾ ਏਸੀ ਵੋਲਟ ਹੁੰਦਾ, ਜਿੱਦਾਂ 4-5 ਵੋਲਟ, ਤੇ ਝਟਕਾ ਵੱਜਦਾ ਵਾ। ਤੇ ਸਾਈਡਾਂ ਤੇ ਆਹ ਦੇਖ ਲਓ ਤੁਸੀਂ, ਸਭ ਬੇਰੀਆਂ ਨੇ। ਤੁਸੀਂ ਇੱਥੇ ਕਿਤੇ ਵੀ ਖਲੋ ਕੇ ਬੇਰ ਬੜੇ ਆਰਾਮ ਨਾਲ ਖਾ ਸਕਦੇ ਹੋ। ਹੁਣ ਇਹ ਚਾਲੇ ਮਾਰਦੇ ਆ ਕੋਲਾਇਤ ਸਾਹਿਬ ਨੂੰ, ਤਕਰੀਬਨ ਇੱਥੋਂ 17-18 ਕਿਲੋਮੀਟਰ ਦੀ ਦੂਰੀ ਤੇ ਆ ਹੋਰ, ਤੇ ਥੋੜਾ ਰਹਿ ਗਿਆ। ਹੁਣ ਉੱਥੇ ਪਹੁੰਚਦੇ ਆ ਤੇ ਟਾਈਮ ਵੀ ਦੁਪਹਿਰ ਦੇ 3 ਵੱਜ ਗਏ ਆ। ਹਾਲੇ ਤਕਰੀਬਨ ਥੋੜੀ ਜਿਹੀ ਦੂਰ ਆਏ ਸੀਗੇ ਤੇ ਥੋੜੀ ਜਿਹੀ ਦੂਰ ਆਣ ਕੇ ਤੇ ਫਿਰ ਦੇਖਿਆ ਇੱਥੋਂ ਮੂੰਗਫਲੀ ਜਿਹੜੀ ਆ ਉਹ ਨਿਕਲ ਰਹੀ ਆ। ਤੇ ਮੂੰਗਫਲੀ ਤੁਹਾਨੂੰ ਨਿਕਲਦੀ ਜਿਹੜੀ ਆ ਉਹ ਦਿਖਾਉਂਦੇ ਆ। ਇਸ ਥਾਂ ਤੇ ਮੂੰਗਫਲੀ ਨਿਕਲ ਰਹੀ ਆ। ਅੱਗੇ ਚੱਲਦੇ ਆ ਤੇ ਫਿਰ ਮੈਂ ਤੁਹਾਨੂੰ ਦਿਖਾਉਣਾ ਮੂੰਗਫਲੀ। ਇਹ ਆ ਜੀ ਉਹ ਜ਼ਮੀਨ ਜਿੱਥੇ ਬੀਜੀ ਹੋਈ ਸੀਗੀ ਮੂੰਗਫਲੀ। ਆਹ ਦੇਖੋ ਤੁਸੀਂ, ਮੂੰਗਫਲੀ ਦੇ ਢੇਰ ਲੱਗੇ ਹੋਏ ਨੇ। ਇਹ ਦੇਖ ਲਓ ਤੁਸੀਂ, ਇਹ कैसे हो भाई, सभी ठीक हो?
ਖੜੀ ਹੋਈ ਆ ਵੀ। ਛੇਤੀ ਹੋਤੀ ਹੈ।
ਇਹ ਮੂੰਗਫਲੀ ਕੱਢ ਰਹੇ ਸੀਗੇ। ਆ ਦੇਖੋ, ਦੋ ਤਰ੍ਹਾਂ ਦੀ ਮੂੰਗਫਲੀ ਆ। ਇੱਕ ਹੈ ਇੱਧਰ ਇਸ ਪਾਸੇ ਮੋਟੀ ਹੈ, ਇਸ ਪਾਸੇ ਥੋੜੀ ਜਿਹੀ ਬਰੀਕ ਹੈ। ਆ ਦੇਖੋ, ਮਿੱਟੀ ਜਿਹੜੀ ਆ ਇਹਦੇ ਵਿੱਚ ਛਾਣ ਕੇ ਟਰਾਲੀ ਦੇ ਵਿੱਚ ਮੂੰਗਫਲੀ ਜਿਹੜੀ ਆ ਲੱਦੀ ਹੋਈ ਹੈ ਤੇ ਇਹਦੇ 'ਚ ਸੁੱਟ ਕੇ ਮਸ਼ੀਨ 'ਚ ਤੇ ਮਿੱਟੀ ਛਾਣ ਕੇ ਤੇ ਇਹਦੇ ਵਿੱਚ ਮੂੰਗਫਲੀ ਜਿਹੜੀ ਆ ਉਹ ਬਰਾਬਰ ਨਿਕਲ ਰਹੀ ਹੈ। ਮੈਂ ਦੂਜੇ ਪਾਸਿਓਂ ਦੀ ਜਾ ਕੇ ਦਿਖਾਉਣਾ ਤੁਹਾਨੂੰ। ਆਹ ਵਾ ਜੀ ਉਹ ਭੁੱਕੜ ਜਿਹਾ ਜਿਹੜਾ ਮੂੰਗਫਲੀ ਦੇ ਪੱਤੇ ਨੇ, ਇਹ ਇੱਧਰ ਕੱਢਿਆ ਤੂੜੀ ਵਾਂਗ। ਤੇ ਇਸ ਪਾਸੇ ਜਿਹੜੀ ਆ ਉਹ ਆ ਮਿੱਟੀ ਵੀ ਦੇਖੋ, ਸਾਈਡ ਤੇ ਮਿੱਟੀ ਨਿਕਲ ਗਈ ਤੇ ਕੁਛ ਪੈਲੀ ਖੇਤੀ ਜਿਹੀ ਵਿੱਚ ਹਾਲੇ ਰਲੀ ਆ। ਇਹ ਦੇਖੋ, ਇਸ ਪਾਸੇ ਵੀ ਆ ਮੂੰਗਫਲੀ ਸਾਰੀ। ਇਸ ਮਸ਼ੀਨ ਦੇ ਨਾਲ ਜਿਹੜੀ ਆ ਉਹ ਨਿਕਲਦੀ ਆ ਮੂੰਗਫਲੀ ਤੇ ਕੱਚੀ ਮੂੰਗਫਲੀ ਹਾਲੇ।
ਸਭ ਟੇਸਟੀ ਬੜੀ ਹੈ, ਦੇਸੀ ਮੂੰਗਫਲੀ ਹੈ।
ਲਓ ਜੀ ਸੰਗਤ ਜੀ, ਪਹੁੰਚ ਗਏ ਜੀ gurudwara sahib kolayat ਸਾਹਿਬ। ਤੇ ਇੱਥੇ ਹੁਣ ਰੁਕਣ ਦਾ ਦੇਖਦੇ ਆ ਤੇ ਬਾਕੀ ਤੁਹਾਨੂੰ ਇੱਥੋਂ ਦਾ ਇਤਿਹਾਸ ਵੀ ਦੱਸਦਾ ਮੈਂ। ਇਹ ਹੈ ਜੀ ਸਰਾਂ। ਸਰਾਂ ਦੇ ਵਿੱਚ ਕਮਰਾ ਮਿਲ ਗਿਆ ਸਾਨੂੰ 8 ਨੰਬਰ। ਇਸ ਪਾਸੇ gurudwara sahib ਆ। ਇੱਧਰ ਦੇਖੋ, gurudwara sahib ਦੀ ਕੰਧ ਦੇ ਉੱਤੇ ਮੋਰ ਬੈਠਾ ਆ ਤੇ ਇਸ ਪਾਸੇ ਗੁਰੂ ਘਰ। ਤੇ ਹੁਣ ਅਸੀਂ ਉਧਰੋਂ ਦੀ ਜਾ ਕੇ ਨਾ ਗੁਰੂ ਘਰ ਦਾ ਮੈਂ ਇਤਿਹਾਸ ਤੇ ਨਾਲ ਤੁਹਾਨੂੰ ਸਾਰਾ ਦਰਸ਼ਨ ਕਰਾਉਣਾ ਮੈਂ। ਤੇ ਪਿਛਲੇ ਪਾਸੇ ਸਰਾਂ ਬਣੀ ਆ gurudwara sahib ਦੀ ਤੇ ਇਹ ਵਾ ਜੀ ਮੇਨ ਗੇਟ ਇਹ ਵਾਲਾ। ਤੁਸੀਂ ਉਧਰੋਂ ਦੀ ਵੀ ਜਾ ਸਕਦੇ ਹੋ ਉਸ ਪਾਸਿਓਂ ਦੀ। ਅਸੀਂ ਮੋਟਰਸਾਈਕਲ ਲੈ ਕੇ ਇਸ ਪਾਸਿਓਂ ਦੀ ਆਏ ਹਾਂ। ਹੁਣ ਅਸੀਂ ਪਹੁੰਚੇ ਹਾਂ ਜੀ ਕੋਲਾਇਤ। ਕੋਲਾਇਤ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਜੈਨੀਆਂ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਹਨਾਂ ਨੂੰ ਵਾਰਤਾਲਾਪ ਹੋਈ ਸੀਗੀ। ਉਹ ਨਹਾਉਂਦੇ ਸਨ ਨਹੀਂ ਸੀਗੇ, ਨਹਾਉਣ ਵੱਲੋਂ ਉਹਨਾਂ ਦੇ ਨਾਲ ਗੱਲ ਹੋਈ। ਕੀ ਸੀ ਇਤਿਹਾਸ ਸਾਰਾ ਇਸ gurudwara sahib ਦਾ? ਕੋਲਾਇਤ ਸਾਹਿਬ ਕਹਿੰਦੇ ਇਹਨੂੰ ਪਹਿਲੀ ਪਾਤਸ਼ਾਹੀ ਤੇ ਰਾਜਸਥਾਨ ਦੇ ਵਿੱਚ ਕੋਲਾਇਤ ਸ਼ਹਿਰ ਦੇ ਵਿੱਚ ਹੈ। ਤੇ ਹੁਣ ਅਸੀਂ ਅੰਦਰ ਚੱਲਦੇ ਹਾਂ ਤੇ ਨਾਲ ਹੀ ਮੈਂ ਤੁਹਾਨੂੰ ਇਤਿਹਾਸ ਦੱਸਦਾ ਵਾਂ। ਤੇ ਕਾਲਪੀ ਰਿਸ਼ੀ ਦਾ ਸ਼ਹਿਰ ਹੈ। ਤੇ ਕਾਲਪੀ ਰਿਸ਼ੀ ਜਿਹੜਾ ਵਾ ਉਹਦਾ ਵੀ ਇੱਥੇ ਇੱਕ ਇਤਿਹਾਸਕ ਸਥਾਨ ਹੈਗਾ, ਉਹ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ। ਤੇ ਇਹ ਹੁਣ gurudwara sahib ਤੇ ਤੁਹਾਨੂੰ ਅੰਦਰ ਜਾ ਕੇ ਸਾਰੀ ਹੁਣ ਮੈਂ ਇਤਿਹਾਸ ਤੇ ਸਾਰਾ ਕੁਝ ਮੈਂ ਨਾਲੋਂ ਨਾਲ ਦੱਸਦਾ ਹਾਂ। ਇਹ ਗੁਰਦੁਆਰਾ ਕੋਲਾਇਤ ਸਾਹਿਬ, ਜਿਸ ਨੂੰ ਗੁਰਦੁਆਰਾ ਪਹਿਲੀ ਪਾਤਸ਼ਾਹੀ ਵੀ ਕਿਹਾ ਜਾਂਦਾ ਹੈ, ਇਹ ਬੀਕਾਨੇਰ ਜ਼ਿਲ੍ਹੇ ਦੇ ਪ੍ਰਾਚੀਨ ਕਸਬੇ ਵਿੱਚ ਬੀਕਾਨੇਰ ਤੋਂ ਲਗਭਗ 50 ਕਿਲੋਮੀਟਰ ਦੀ ਦੂਰੀ 'ਤੇ ਹੈ। ਇਹ ਕੋਲਾਇਤ ਕਪਿਲ ਮੁਨੀ ਨੂੰ ਸਮਰਪਿਤ ਇੱਕ ਹਿੰਦੂ ਮੰਦਰ ਲਈ ਵੀ ਜਾਣਿਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕੋਲਾਇਤ ਦੀ ਯਾਤਰਾ ਕੀਤੀ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਦੱਖਣ ਵੱਲ ਆਪਣੀ ਦੂਜੀ ਉਦਾਸੀ ਦੌਰਾਨ ਇੱਥੇ ਗੁਰੂ ਨਾਨਕ ਦੇਵ ਜੀ ਨੇ ਕੁਝ ਜੈਨਾਂ ਨਾਲ ਪ੍ਰਵਚਨ ਕੀਤਾ। ਉਹਨਾਂ ਨੂੰ ਧੁੰਡੀਆਂ ਕਿਹਾ ਜਾਂਦਾ ਸੀ।
ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਯਾਤਰਾ ਦੌਰਾਨ ਵੱਖ-ਵੱਖ ਥਾਵਾਂ 'ਤੇ ਧੂੰਡੀਆਂ ਨਾਲ ਪ੍ਰਵਚਨ ਕੀਤੇ। ਇਹ ਸਥਾਨ ਉਹਨਾਂ ਵਿੱਚ ਸ਼ਾਮਲ ਹੈ। ਧੂੰਡੀਆਂ ਲੋਕਾਂ ਵਿੱਚ ਨਹਾਉਣ ਦੀ ਅਸ਼ੁੱਧ ਆਦਤ ਹੁੰਦੀ ਹੈ ਤੇ ਆਪਣਾ ਮੂੰਹ ਢੱਕ ਕੇ ਰੱਖਦੇ ਹੈ, ਕਿਉਂਕਿ ਉਹ ਸੋਚਦੇ ਨੇ ਕਿ ਨਹਾਉਣ ਨਾਲ ਸਰੀਰ ਦੀ ਗਰਮੀ ਕਾਰਨ ਜੀਵ ਮਰ ਜਾਂਦਾ ਹੈ ਤੇ ਇਹ ਪਾਪ ਹੋਵੇਗਾ। ਫਿਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸੇਧ ਦਿੱਤੀ ਕਿ ਦਿਲ, ਮਨ ਤੇ ਆਤਮਾ ਤੋਂ ਸ਼ੁੱਧ ਹੋਣਾ ਚਾਹੀਦਾ, ਪਰ ਅਸ਼ੁੱਧ ਰਹਿਣਾ ਇੱਕ ਪਵਿੱਤਰ ਕੰਮ ਨਹੀਂ ਹੈ। ਇਸ ਤਰ੍ਹਾਂ ਕਈ ਬਿਮਾਰੀਆਂ ਦਾ ਜਨਮ ਹੁੰਦਾ ਹੈ। ਇਸ ਤਰ੍ਹਾਂ ਦੂਜੇ ਮਨੁੱਖਾਂ ਲਈ ਵੀ ਸੁਰੱਖਿਅਤ ਨਹੀਂ ਹੈ। ਇਸ ਗੁਰੂ ਨਾਨਕ ਸਾਹਿਬ ਦੇ ਪ੍ਰਵਚਨ ਤੋਂ ਬਾਅਦ ਸਾਰੇ ਧੁੰਡੀਆਂ ਜੈਨ ਬੰਦ ਹੋ ਗਏ। ਗੁਰੂ ਨਾਨਕ ਸਾਹਿਬ ਜੀ ਬੀਕਾਨੇਰ ਤੋਂ ਇੱਥੇ ਆਏ ਸਨ।
ਕੋਈ ਗੱਲ ਨਹੀਂ।
ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆਏ ਆ ਤੇ ਬਾਬਾ ਜੀ ਦੱਸ ਰਹੇ ਨੇ ਕਿ ਜਿਹੜੇ ਆਪਣੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਇੱਥੇ ਆਏ ਨੇ, ਭਾਈ ਮਰਦਾਨਾ ਜੀ ਨਾਲ ਸਨ, ਤੇ ਇਹ ਜਿਹੜਾ ਵਣ ਦਾ ਦਰਖਤ ਆ ਨਾ, ਇਸ ਦਰਖਤ ਦੇ ਥੱਲੇ ਉਸ ਸਮੇਂ ਗੁਰੂ ਨਾਨਕ ਸਾਹਿਬ ਜੀ ਬੈਠੇ ਸਨ।
ਆਹ ਚੀਜ਼ ਹੈ ਨਾ ਜਿਹੜੀ
ਇਹ ਆ ਜੀ ਉਹ ਪਵਿੱਤਰ ਥਾਂ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਇਸ ਵਣ ਦੇ ਦਰਖਤ ਥੱਲੇ ਬੈਠੇ ਸੀ।
500 ਸਾਲ ਪੁਰਾਣਾ ਹੈਗਾ।
500 ਸਾਲ ਪੁਰਾਣਾ।
500 ਸਾਲ ਪਹਿਲਾਂ ਮਤਲਬ।
ਬੱਲੇ ਬੱਲੇ, ਅੱਜ ਵੀ ਹਰਾ ਭਰਾ ਜੀ।
ਹਰਾ ਭਰਾ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ
ਇੱਥੇ ਆਏ ਸੀ, ਇਸੇ ਥੜੇ
ਇੱਥੇ ਆਏ ਸੀਗੇ ਉਹ ਵੀ, ਗੁਰੂ ਗੋਬਿੰਦ ਸਿੰਘ ਸਾਹਿਬ ਵੀ। ਤੇ ਇਹ ਥੋੜਾ ਜਿਹਾ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ ਹਨਾ ਇਹ ਥਾਂ।
ਇੱਥੇ ਹੀ ਘੋੜਾ ਬੰਨਿਆ ਸੀ। ਇਹ ਗਲਤ ਕਰਤਾ, ਇਹਦੇ ਕਚਰਾ ਬੜਾ ਖੜਿਆ ਸੀ।
ਇਹ ਕਚਰਾ ਸੀ, ਤੁਸੀਂ ਸਫਾਈ ਕੀਤੀ ਹੁਣ।
ਇਹ ਮੈਂ ਪੁੰਨਿਆ ਤੋਂ ਮੈਨੂੰ ਇੱਥੇ ਕੋਈ ਹੁਕਮ ਹੋ ਗਿਆ ਮਾਲਕ ਦੀ ਕਿਰਪਾ ਨਾਲ।
ਵਾਹ ਜੀ ਵਾਹ।
ਮੈਂ ਆ ਗਿਆ ਸੁਰਤਗੜ੍ਹ ਰਹਿਣ ਵਾਲਾ।
ਅੱਛਾ ਜੀ।
ਸੁਰਤਗੜ੍ਹ ਤੋਂ ਮਤਲਬ ਪਰਿਵਾਰ ਸਾਰਾ ਉੱਥੇ ਹੀ ਹੈਗਾ। ਤੇ ਮੈਂ ਇੱਥੇ ਆਇਆ ਤੇ ਇੱਥੇ ਮਨ ਲੱਗ ਗਿਆ।
ਅੱਛਾ ਜੀ। ਇੱਥੇ ਮਨ ਲੱਗ ਗਿਆ ਤੁਹਾਡਾ, ਮਤਲਬ ਸੇਵਾ ਕਰਾਉਣੀ ਗੁਰੂ ਮਹਾਰਾਜ ਨੇ।
ਹਾਂ, ਤੇ ਮੈਂ ਬਾਬੇ ਨੂੰ ਕਿਹਾ, ਬਾਬਾ ਜੀ ਮੈਨੂੰ ਇਹ ਜਗ੍ਹਾ ਤੁਸੀਂ ਇਹ ਰੱਬ ਰੱਬ ਕਰਨ ਵਾਸਤੇ ਦਿਓਗੇ? ਕਹਿੰਦੇ ਬਿਲਕੁਲ ਕਰੋ। ਤੇ ਫਿਰ ਮੈਂ ਇੱਥੇ ਸਫਾਈ ਕਰੀ, ਸਫਾਈ ਕਰਕੇ ਆਸਣ ਲਾਇਆ, ਆਸਣ ਲਾ ਕੇ ਪ੍ਰਸਾਦ ਲਿਆ, ਪ੍ਰਸਾਦ ਵੰਡਿਆ, ਅਰਦਾਸ ਇੱਥੇ ਕਰਵਾਈ। ਬਾਬੇ ਕਹਿੰਦੇ ਗੁਰੂ ਘਰ ਕਰੀਏ, ਮੈਂ ਕਹਿੰਦਾ ਨਹੀਂ ਇੱਥੇ ਕਰਨੀ ਹੈ ਅਰਦਾਸ, ਇੱਥੇ ਕੀਤੀ ਸੀ। ਇੱਥੇ ਕਰਕੇ ਮੈਂ ਉਹਦੇ ਆਸਣ ਇੱਥੇ ਲਾ ਰੱਖਿਆ। ਫਿਰ ਬਾਬਾ ਜੀ ਨੂੰ ਕਿਹਾ ਮੈਂ ਕਮਰਾ ਵੀ ਦਿਓ, ਕਮਰਾ ਵੀ ਦਿਆ, ਤੁਹਾਨੂੰ ਦਿਖਾਣੇ ਆ ਜਾਓ।
ਇਹ ਆ ਜੀ ਉਹ ਵਣ ਦਾ ਦਰਖਤ ਜਿਹੜਾ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਵੀ ਆਏ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਇੱਥੇ ਆਏ ਨੇ ਤੇ ਇਹ ਉਹਨਾਂ ਨੇ ਵੀ ਇੱਥੇ ਆਪਣਾ ਘੋੜਾ ਬੰਨਿਆ ਸੀਗਾ ਇਹਦੇ ਨਾਲ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਲਓ ਤੁਸੀਂ, ਇਹ ਗੁਰਦੁਆਰਾ ਸਾਹਿਬ ਦੇ ਬਾਹਰ ਆ। ਇਹ ਕਹਿ ਰਹੇ ਨੇ ਸੀ ਕਿ ਅਸੀਂ ਹੁਣ ਇੱਥੇ ਸੇਵਾ ਜਿਹੜਾ ਮਨ ਲੱਗ ਗਿਆ, ਇੱਥੇ ਸੇਵਾ ਕਰਦੇ ਹਾਂ ਹੁਣ ਅਸੀਂ। ਤੇ ਹੁਣ ਇਹਨਾਂ ਨੂੰ ਰਹਿਣ ਵਾਸਤੇ ਵੀ ਬਾਬਾ ਜੀ ਨੇ ਅਸਥਾਨ ਦਿੱਤਾ ਤੇ ਸੇਵਾ ਕਰਨ ਵਾਸਤੇ। ਹੁਣ ਜੀ ਗੁਰਦੁਆਰਾ ਸਾਹਿਬ ਤੋਂ ਤਕਰੀਬਨ 100 ਕੁ ਮੀਟਰ 150 ਮੀਟਰ ਦੀ ਦੂਰੀ ਤੇ ਆਏ ਆ। ਇਹ ਦੇਖੋ ਕਿੰਨੀ ਸੋਹਣੀ ਝੀਲ ਆ ਤੇ ਇਹ ਬੰਦਾ ਦੇਖ ਲਓ ਮੱਛੀਆਂ ਨੂੰ ਖਾਣਾ ਦੇ ਰਿਹਾ ਵਾ। ਇਹ ਦੇਖ ਲਓ ਮੱਛੀਆਂ ਨੂੰ ਖਾਣਾ ਦੇ ਰਿਹਾ। ਤੇ ਉਧਰ ਵੀ ਮੰਦਿਰ ਨੇ ਦੂਸਰੇ ਪਾਸੇ। ਅਸੀਂ ਕਪਿਲ ਮੁਨੀ ਦੇ ਜਿਹੜਾ ਸਥਾਨ ਆ ਉਹ ਦੇਖ ਕੇ ਆਉਣਾ ਅਸੀਂ, ਉਸ ਪਾਸੇ ਨੂੰ ਚੱਲੇ ਹਾਂ ਅਸੀਂ। ਤੇ ਇਹ ਕਾਫੀ ਇਤਿਹਾਸਕ ਸ਼ਹਿਰ ਹੈ ਵੀ, ਕੰਢੇ ਦੇ ਉੱਪਰ ਥਾਂ ਥਾਂ 'ਤੇ ਪੰਡਤ ਹਵਨ ਕਰਦੇ ਪਏ ਨੇ ਤੇ ਇੱਧਰ ਸਾਧੂ ਜਨ ਸਾਈਡਾਂ 'ਤੇ ਬੈਠੇ ਹੋਏ ਨੇ ਤੇ ਇੱਥੇ ਰਾਤ ਨੂੰ ਰੈਸਟ ਮਾਰਨ ਲੱਗ ਜਾਣੀ ਇਹਨਾਂ ਨੇ। ਤੇ ਠੀਕ ਸੀਗਾ, ਠੀਕ ਰਿਹਾ ਵਾ ਟੂਰ ਜਿਹੜਾ ਰਾਜਸਥਾਨ ਦਾ, ਵਧੀਆ ਚੱਲਦਾ ਪਿਆ ਵਾ। ਤੇ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਇਤਿਹਾਸ ਸਾਰਾ ਦੱਸਿਆ। ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਹੈ। ਇਸ ਪਾਸੇ ਵੀ ਕੁਛ ਮੰਦਿਰ ਆ, ਦੇਖੋ ਪਾਣੀ ਦੇ ਵਿੱਚ ਉੱਪਰ ਪਿੱਪਲ ਉੱਗਿਆ ਹੋਇਆ ਵਾ। ਇੱਥੇ ਆਇਆ ਜੀ ਹੁਣ ਖੁੱਲ੍ਹਾ ਸਥਾਨ ਤੇ ਦੱਸ ਪੁੱਛ ਰਹੇ ਆ ਤੇ ਕੁਛ ਦੱਸ ਨਹੀਂ ਰਿਹਾ ਕੋਈ ਵੀ। ਤੇ ਇਸ ਏਰੀਏ 'ਚੋਂ ਕੁਛ ਬਹੁਤ ਵਧੀਆ ਦਿਖਦਾ ਪਿਆ ਵਾ। ਤਰ੍ਹਾਂ ਤਰ੍ਹਾਂ ਦੇ ਨਾ ਥਾਂ ਥਾਂ 'ਤੇ ਮੱਛੀਆਂ ਨੂੰ ਜਿਹੜਾ ਕੁਛ ਖਾਣਾ ਪਾ ਰਹੇ ਨੇ, ਖਿਲਾ ਰਹੇ ਨੇ। ਕਾਫੀ ਵੱਡੀ ਜਿਹੜੀ ਆ ਝੀਲ ਹੈ ਵੀ। ਤੇ ਗੁਰਦੁਆਰਾ ਸਾਹਿਬ ਮੈਂ ਇੱਥੋਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਵਾਂ। ਤੇ ਇਹ ਜੇ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ, ਇਹ ਵੀ ਕੰਢੇ ਦੇ ਉੱਤੇ ਆ। ਤੇ ਕਪਿਲ ਰਿਸ਼ੀ ਦਾ ਜਿਹੜਾ ਥਾਂ ਨਹੀਂ ਸਾਨੂੰ ਲੱਭ ਰਿਹਾ। ਇਹ ਜਿਹੜਾ ਮੰਦਿਰ ਤੁਸੀਂ ਦੇਖ ਰਹੇ ਹੋ, ਇਹ ਕਪਿਲ ਮੁਨੀ ਜੀ ਦੀ ਮਾਤਾ ਦਾ ਮੰਦਿਰ ਆ ਇਹ ਵਾਲਾ। ਇਹ ਕਪਿਲ ਮੁਨੀ ਜੀ ਦੀ ਮਾਤਾ ਦਾ ਮੰਦਿਰ ਆ ਤੇ ਉਸ ਇਹ ਸਾਹਮਣੇ ਆ ਗਿਆ ਕਪਿਲ ਮੁਨੀ ਦਾ ਮੰਦਿਰ।
ਫੋਟੋ ਨਹੀਂ ਲੈ ਸਕਦੇ।
ਤੇ ਇੱਥੋਂ ਬਾਹਰੋਂ ਤੁਹਾਨੂੰ ਦਿਖਾ ਦੇਣਾ, ਅੰਦਰ ਲਿਖਿਆ ਜੀ ਤੁਸੀਂ ਫੋਟੋ ਨਹੀਂ ਲੈ ਸਕਦੇ। ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ, ਪੁਜਾਰੀ ਅੰਦਰ ਬੈਠਾ ਹੋਇਆ। ਇਹ ਹੈ ਜੀ ਕਪਿਲ ਮੁਨੀ ਦਾ ਮੰਦਿਰ ਤੇ ਇਹ ਜਿਹੜਾ ਵਾ ਇਹ ਕਪਿਲ ਮੁਨੀ ਦੀ ਮਾਤਾ ਦਾ ਮੰਦਿਰ ਹੈ ਇਹ ਵਾਲਾ। ਦੇਖੋ ਮਾਤਾ ਦੀ ਮੂਰਤੀ ਵੀ ਜਿਹੜੀ ਅੰਦਰ ਲੱਗੀ ਹੋਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਜ਼ੂਮ ਕਰਕੇ, ਇਹ ਦੇਖ ਸਕਦੇ ਹੋ ਤੁਸੀਂ ਕਪਿਲ ਮੁਨੀ ਦੀ ਮਾਤਾ ਦੀ ਮੂਰਤੀ ਬਣਾ ਰੱਖੀ ਹੈ।
ਗੰਗਾ ਨੂੰ ਲਿਆਉਣ ਵਾਲੇ ਕਪਿਲ ਮੁਨੀ ਜੀ ਨੇ ਪਹਿਲੇ ਤਪੱਸਿਆ ਇੱਥੇ ਕੀਤੀ ਸੀਗੀ। ਇਸ ਤੋਂ ਬਾਅਦ ਫਿਰ ਹਿਮਾਚਲ ਗੰਗਾ ਸਾਗਰ ਲਾਸਟ ਤਪੱਸਿਆ ਕੀਤੀ, ਜੋ ਗੰਗਾ ਲੈ ਕੇ ਆਏ ਸੀਗੇ। ਇੱਕ ਰਾਜਾ ਸੀ, ਉਹਦੇ 60,000 ਬੱਚੇ ਜਿਹੜੇ ਲੜਕੇ ਸੀਗੇ, ਉਹ ਜੰਗ ਸ਼ਹੀਦ ਹੋ ਗਏ। ਉਹਨਾਂ ਨੇ ਉਹਦੀ ਗਤੀ ਲਿਆਉਣ ਵਾਸਤੇ ਇਹ ਉਹ ਇਹਨਾਂ ਦਾ ਚੇਲਾ ਸੀਗਾ, ਇਹਨਾਂ ਨੇ ਤਪੱਸਿਆ ਕਰਕੇ ਫਿਰ ਉਹਨਾਂ ਨੂੰ ਸਿੱਧਾ ਸਵਰਗ ਭੇਜਿਆ ਸੀਗਾ। ਅੱਛਾ, ਇੱਥੇ ਨਾਲ ਗੁਰਦੁਆਰਾ ਸਾਹਿਬ ਹੈ। ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀਗੇ, ਜੋ ਮੱਕਾ ਮਦੀਨਾ ਗਏ ਸੀ ਨਾ, ਬਾਬੇ ਨਾਲ ਇੱਥੇ ਆਏ ਸੀ ਸਭ ਤੋਂ ਪਹਿਲਾਂ। ਇਹ ਉਹ ਸਥਾਨ ਹੈਗਾ ਗੁਰਦੁਆਰਾ। ਇਹ ਪਟਿਆਲੇ ਦਾ ਇੱਕ ਬਾਬਾ ਸੀਗਾ, ਉਹਨੂੰ ਸੁਪਨਾ ਆਉਂਦਾ ਹੈ ਇੱਥੇ ਗੁਰਦੁਆਰਾ ਬਣਾਓ। ਉਹਨੇ ਫਿਰ ਛੋਟਾ ਗੁਰਦੁਆਰਾ ਬਣਾ ਕੇ ਫਿਰ ਸਿੱਖ ਸੰਗਤਾਂ ਨੇ ਕਰ ਕਰ ਕੇ ਵੱਡਾ ਗੁਰਦੁਆਰਾ ਬਣਾਤਾ। ਇਹ ਇੱਥੇ ਗੰਗਾ, ਜਮਨਾ, ਸਰਸਵਤੀ ਤਿੰਨੋਂ ਨਿਕਲਦੇ ਨੇ ਤਲਾਬ 'ਚ। ਇੱਥੇ ਨਾਲ ਹੀ ਪਿੰਡ ਹੈਗਾ ਦੇਹੂਆ, ਉੱਥੇ ਦੀ ਮਾਂ ਦਾ ਮੰਦਿਰ ਹੈਗਾ, ਉੱਥੇ ਰਹਿਣ ਵਾਲਾ ਸੀਗਾ ਕਪਿਲ ਮੁਨੀ। ਉਹਦੀ ਮਾਂ ਕਹਿਣ ਲੱਗੀ, ਮੈਂ ਤੇ ਗੰਗਾ ਨਹਾਵਾਂਗੀ। ਉਹਨਾਂ ਨੇ ਕੱਢ ਕੇ ਜੀ ਜ਼ਮੀਨ ਚੋਂ, ਫਿਰ ਕਹਿੰਦੀ ਮੈਂ ਜਮਨਾ ਨਹਾਉਣਾ, ਉਹ ਜਮਨਾ ਕੱਢਤੀ, ਫਿਰ ਸਰਸਵਤੀ, ਤਿੰਨੋਂ ਦਾ ਪਾਣੀ ਉਸ ਜ਼ਮੀਨ ਚੋਂ ਨਿਕਲਦਾ ਇੱਥੋਂ, ਇਸ ਜ਼ਮੀਨ ਚੋਂ। ਇਹ ਉਹ ਸਥਾਨ ਹੈਗਾ, ਬੜਾ ਇਤਿਹਾਸਿਕ ਸਥਾਨ ਹੈ, ਬਹੁਤ ਜ਼ਿਆਦਾ ਲੋਕੀ ਮੰਨਦੇ ਨੇ। ਦੇਖੋ, ਮੰਨੋ ਤਾਂ ਸਭ ਕੁਝ ਹੈ, ਨਾ ਮੰਨੋ ਕੁਛ ਨਹੀਂ ਹੈਗਾ। ਮੰਨੋ ਤੇ ਵਾਹਿਗੁਰੂ ਦਾਤਾ ਹੈਗਾ, ਨਹੀਂ ਮੰਨੋ ਕਿ ਕੀ ਹੈਗਾ ਦੱਸੋ? ਜੋ ਕੁਝ ਵੀ ਹੈ ਦੁਨੀਆ ਦਾ ਇੱਕੋ ਹੈਗਾ, ਉਹਦੇ ਨਾਲ ਅਲੱਗ ਹੈ ਬਸ। ਇਹ ਸਾਡੇ ਗੁਰੂ ਮਹਾਰਾਜ ਸੀ, ਉਹਨਾਂ ਨੇ ਕਿਹਾ ਇੱਕ ਓੰਕਾਰ ਦੁਨੀਆ ਦਾ ਇੱਕੋ ਹੈਗਾ। ਅਸੀਂ ਸਰਦਾਰ ਹੈਗੇ ਹਾਂ, ਬਾਕੀ ਜੋ ਇਤਿਹਾਸ ਸਰਦਾਰਾਂ ਨੇ ਕਮਾਇਆ ਹੈ, ਦੁਨੀਆ ਕੋਈ ਨਹੀਂ ਕਮਾ ਸਕਦਾ, ਨਾ ਕਮਾਏਗਾ ਕੋਈ। ਇਹ ਬਾਬਾ ਦੀਪ ਸਿੰਘ ਨੇ 80 ਬੰਦੇ ਸੀਗੇ, ਉਹਨਾਂ ਨੇ ਦੇਖੋ 18,000 ਫੌਜ, 18 ਲੱਖ ਫੌਜ ਨੂੰ 6-7 ਲੱਖ ਫੌਜ ਤੇ ਮਾਰ ਦਿੱਤੀ, ਬਾਕੀ ਭਜਾਤੀ ਭੱਜੀ ਉਹ। ਜਦੋਂ ਉਹਨਾਂ ਦਾ ਸਿਰ ਕੱਟ ਕੇ ਗਿਰ ਗਿਆ ਤਰਨ ਤਾਰਨ ਦੇ ਕੋਲ, ਉਹਨਾਂ ਨੇ ਹੱਥ ਤੇ ਰੱਖ ਲਿਆ। ਉਸ ਟਾਈਮ ਉਹ ਹੈਗਾ ਸੀ ਮੁਸਲਮਾਨ ਰਾਜਾ, ਉਹਨੇ ਹਿੰਦੁਸਤਾਨ ਲੁੱਟ ਕੇ ਆਪਣਾ ਸਵਰਨ ਮੰਦਿਰ ਆ ਕੇ ਉਸੇ ਕਬਜ਼ਾ ਕਰਕੇ ਬੈਠ ਗਿਆ। ਉੱਥੇ ਉਹਨੇ ਜਾ ਕੇ ਕਰਤਾ। ਸਰਦਾਰ ਸੀ ਜੰਗਲਾਂ ਵਿੱਚ ਉਸ ਟਾਈਮ। ਇਹਨਾਂ ਨੂੰ ਖਬਰ ਲੱਗੀ ਉਹਨਾਂ ਕਿ ਸਾਡਾ ਜੀਣਾ ਬੇਕਾਰ ਹੈਗਾ। ਇਹਨਾਂ ਨੇ ਕਸਮ ਪਾਈ ਸੀ ਕਿ ਮੇਰੀ ਜਿਹੜੀ ਗਰਦਨ ਹੈਗੀ ਹੈ, ਜਦ ਤੱਕ ਮੈਨੂੰ ਆਜ਼ਾਦ ਨਾ ਕਰਾ ਦਾਂ, ਮੈਂ ਮਰਨਾ ਚਾਹੀਦਾ। ਤਰਨ ਤਾਰਨ ਦੇ ਕੋਲ ਜਾ ਕੇ ਉਹਨਾਂ ਦੀ ਗਰਦਨ ਕੱਟ ਕੇ ਗਿਰ ਗਏ ਸੀ ਬਾਬਾ ਦੀਪ ਸਿੰਘ ਦੀ। ਉਹਨੇ ਹੱਥ ਤੇ ਰੱਖ ਕੇ 2.5 ਮਣ ਦਾ ਫਰਸਾ ਚਾਹੁੰਦੇ ਸੀ, 2.5 ਮਣ ਦਾ। ਇੱਕ ਵਾਰੀ 80 ਆਂਦੇ ਵਾਲੇ 80 ਜੀ। ਅਹਿਮਦ ਸ਼ਾਹ ਅਬਦਾਲੀ, ਇਹਨਾਂ ਨੇ ਉਹਦੇ ਫੌਜ ਨੂੰ ਭਜਾਇਆ ਸੀ, ਫਿਰ ਉਹਨੂੰ ਮਾਰ ਦਿੱਤਾ। ਉਹਦੇ ਜਦ ਸੈਨਾਪਤੀ ਉਹਨੇ ਮਾਰਿਆ ਸੀਗਾ। ਅੰਮ੍ਰਿਤਸਰ ਗੁਰਦੁਆਰਾ ਕਾ ਸ਼ਹੀਦਾਂ ਦਾ ਗੁਰਦੁਆਰਾ, ਉੱਥੇ ਜਾ ਕੇ ਇਹਨਾਂ ਦੀ ਜਿਹੜੇ ਸੀ ਗਰਦਨ, ਉੱਥੇ ਜਾ ਕੇ ਇਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਜੀ ਕਪਿਲ ਮੁਨੀ ਦਾ ਅਸਥਾਨ ਤੇ ਉਹਨਾਂ ਨੇ ਆਪਣੀ ਮਾਤਾ ਨੂੰ ਇਸ ਜਗ੍ਹਾ ਤੇ ਗਿਆਨ ਦਿੱਤਾ ਸੀਗਾ ਕਪਿਲ ਮੁਨੀ ਜੀ ਨੇ। ਤੇ ਅੱਜ ਦੀ ਵੀਡੀਓ ਜਿਹੜੀ ਆ ਸ਼ਾਮ ਪੈ ਗਈ ਆ ਤੇ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਆ। ਤੇ ਇਸ ਪਾਸੇ ਵੀ ਤੁਸੀਂ ਦੇਖ ਲਓ, ਇਹ ਕਪਿਲ ਮੁਨੀ ਜੀ ਦਾ ਮੰਦਿਰ ਅੰਦਰੋਂ ਹੋ ਕੇ ਆਏ ਆ, ਤਾਂ ਇਸ ਪਾਸੇ ਵੀ ਹਵਨ ਕੁੰਡ ਬਣਿਆ ਤੇ ਹਨੂਮਾਨ ਜੀ ਦਾ ਇਹ ਮੰਦਿਰ ਛੋਟਾ ਜਿਹਾ ਬਣਿਆ। ਤੇ ਅੱਜ ਦੀ ਵੀਡੀਓ 'ਚ ਉਮੀਦ ਕਰਦੇ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਸਫ਼ਰ ਕਰਕੇ ਥੋੜਾ ਜਿਹਾ ਮੱਤ ਵੀ ਵੱਜੀ ਹੋਈ ਆ। ਤੇ ਕੱਲ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਇਸ ਟਾਈਮ ਖੜੇ ਹਾਂ ਜੀ ਕੋਲਾਇਤ ਰਾਜਸਥਾਨ ਤੇ ਤਕਰੀਬਨ 1000 ਕਿਲੋਮੀਟਰ ਦਾ ਸਫ਼ਰ ਕਰ ਚੁੱਕਾ ਮੈਂ ਮੋਟਰਸਾਈਕਲ ਤੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।